ਇੱਧਰ ਸਾਡੇ ਪੱਠੇ ਆ, ਤੋਰੀਆ ਪਾਇਆ ਸੀ ਵਿੱਚ, ਸਾਰੇ ਫੁੱਲ ਨਿਕਲ ਆਏ ਆ। ਨਾਲ ਵਿੱਚ ਮੱਕੀ ਆ। ਜਦੋਂ ਘਰ ਦਾ ਕੰਮ ਮੁਕਾ ਕੇ ਨਾ ਖੇਤਾਂ 'ਚ ਆਉਂਦੇ ਹਾਂ, ਫਿਰ ਸਕੂਨ ਜਿਹਾ ਮਿਲ ਜਾਂਦਾ, ਸ਼ਾਂਤੀ ਜਿਹੀ ਮਿਲ ਜਾਂਦੀ ਆ, ਵਧੀਆ ਲੱਗਦਾ ਖੇਤਾਂ 'ਚ ਆ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਜੀ ਮੇਰੇ ਚੈਨਲ ਤੇ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤੁਸੀਂ ਆਪਣੇ ਆਪਣੇ ਘਰਾਂ 'ਚ ਸਾਰੇ ਜੀ ਠੀਕ ਠਾਕ ਰਹੋ ਜੀ। ਹੋਰ ਜੀ ਗੱਲ ਹੈਗੀ ਇੱਦਾਂ, ਮੈਂ ਕਰ ਲਿਆ ਵਲੌਗ, ਮੈਂ ਸ਼ੁਰੂ ਕਰ ਲਿਆ ਆ। ਹੁਣ ਮੈਂ ਚਾਹ ਪਾਣੀ ਪੀ ਕੇ ਦੱਸਿਆ ਕਿ ਕਵੇਲਾ ਜੇ ਹੁਣ ਮੈਨੂੰ ਹੋ ਜਾਂਦਾ, ਭੈਣ ਦੀ ਬਾਂਹ ਠੀਕ ਨਹੀਂ ਨਾ ਕਰਕੇ, ਤਾਂ ਫਿਰ ਜਿੱਦਾਂ ਪਸ਼ੂ ਚੋਣੇ, ਫਿਰ ਬਾਅਦ 'ਚ ਪਸ਼ੂ ਚੋ ਕੇ ਨਹਾ ਕੇ ਨਿਤਨੇਮ ਕਰਕੇ ਤਾਂ ਸੱਤ ਸਾਢੇ ਸੱਤ ਹੋ ਜਾਂਦੇ ਆ ਮੈਨੂੰ ਫਿਰ ਬਾਕੀ ਦਾ ਕੰਮ ਕਰਨ ਨੂੰ। ਤਾਂ ਫਿਰ ਅੱਜ ਹੁਣ ਭੈਣ ਤਾਂ ਫੇਰ ਪਿੰਡ ਨੂੰ ਗਈ ਆ ਪੇਕਿਆਂ ਨੂੰ, ਉੱਥੇ ਥੋੜ੍ਹੀ ਹੋਰ ਜਿੱਦਾਂ ਨਾ ਸਾਡੇ ਭਾਬੀ ਦਾ ਭਰਾ ਸੀ ਇੱਥੇ ਰਹਿੰਦੇ ਇਹਨਾਂ ਕੋਲੇ, ਜਿੱਦਾਂ ਉਹ ਤਾਂ ਇਹਨਾਂ ਦਾ ਟਾਈਮ ਪਾਸ ਕਰਨ ਆਏ ਸੀਗੇ ਵੀ ਚੱਲ ਤੁਹਾਡਾ ਟਾਈਮ ਲੰਘਾ ਦੇਣਾ, ਭਤੀਜੇ ਦੀ ਡੈਥ ਹੋਈ ਕਰਕੇ। ਪਤਾ ਨਹੀਂ ਉਹਨਾਂ ਕੀ ਹੋਇਆ, ਦੋ ਦਿਨ ਹੋਏ ਉਹ ਰਾਤ ਨੂੰ ਜਿੱਦਾਂ ਸੁੱਤੇ ਪਏ ਢਿੱਲੇ ਹੋ ਗਏ, ਤਾਂ ਜਦ ਤੱਕ ਡਾਕਟਰ ਕੋਲ ਲੈ ਕੇ ਗਏ, ਜਦ ਤੱਕ ਡਾਕਟਰ ਕਹਿੰਦਾ ਇਹਨਾਂ ਦੇ ਤਾਂ ਹੁਣ ਹੈ ਨਹੀਂ ਵਿੱਚ ਕੁਛ ਵੀ। ਫਿਰ ਭਾਬੀ ਹੁਣੀ ਜਿੱਦਾਂ ਇੱਥੇ ਸੀਗੇ, ਫਿਰ ਭਾਬੀ ਹੁਣ ਤਾਂ ਭਤੀਜਾ ਦੂਜਾ ਜਿਹੜਾ ਬਾਹਰੋਂ ਆਇਆ ਹੈ ਉਹ ਫਿਰ ਲੈ ਕੇ ਗਿਆ ਉਹਨਾਂ ਉੱਥੇ ਉਹਨਾਂ ਦੇ ਪਿੰਡ, ਜਿੱਦਾਂ ਇੱਧਰ ਕਪੂਰਥਲੇ ਸਾਈਡ 'ਤੇ ਭਾਬੀ ਦੇ ਪੇਕੇ। ਤਾਂ ਫਿਰ ਮੈਂ ਤਾਂ ਦਵਾਈ ਨੂੰ ਤਿਆਰ ਹੁੰਦੀ ਪਈ ਸੀ, ਜਲੰਧਰ ਮੇਰੀ ਦਵਾਈ ਚੱਲਦੀ, ਉੱਥੋਂ ਦਵਾਈ ਲੈਣ ਚੱਲੀ ਸੀ, ਜਦੋਂ ਭਤੀਜ ਨੂੰ ਉਹਦਾ ਫੋਨ ਆਇਆ, ਕਹਿੰਦੇ ਭੂਆ ਜੀ ਇੱਦਾਂ ਹੋ ਗਿਆ। ਫਿਰ ਉਹ ਛੋਟੀਆਂ ਦੋ ਜੋੜੀਆਂ ਕੁੜੀਆਂ ਆ ਉਹਦੀਆਂ ਨਾ, ਸਾਕ ਦੀਆਂ ਭਤੀਜੇ ਦੀਆਂ, ਤਾਂ ਉਹਨਾਂ ਕਰਕੇ ਵੀ ਔਖਾ ਹੋ ਜਾਂਦਾ। ਫਿਰ ਵੱਡਾ ਭਤੀਜਾ ਇੱਦਾਂ ਹੋਇਆ ਕਰਕੇ ਫਿਰ ਉਹਦੇ ਵੀ ਬੱਚੇ ਆ, ਉਹਦੀ ਘਰ ਵਾਲੀ ਤਾਂ ਉੱਦਾਂ ਹੀ ਹੋਰ ਤਰ੍ਹਾਂ ਜ਼ਿਆਦਾ ਹੋ ਜਾਂਦੀ ਆ, ਜਿੱਦਾਂ ਕਿਸੇ ਦੀ ਡੈਥ ਸੁਣ ਲੈਂਦੀ ਆ ਨਾ, ਉਹ ਤਾਂ ਬਹੁਤ ਹੋਰ ਤਰ੍ਹਾਂ ਹੋ ਜਾਂਦੀ ਆ ਹੁਣ। ਤਾਂ ਕਰਕੇ ਫਿਰ ਭੈਣ ਨੂੰ ਮੈਂ ਕਿਹਾ ਮੈਂ ਤੇਰੇ ਤੋਂ ਘਰ ਤਾਂ ਕੋਈ ਕੰਮ ਹੋਣਾ ਨਹੀਂ ਹੁਣ, ਮੈਂ ਕਿਹਾ ਬਾਂਹ 'ਤੇ ਸੱਟ ਲੱਗੀ ਕਰਕੇ, ਮੈਂ ਕਿਹਾ ਇੱਦਾਂ ਕਰ ਵੀ ਤੂੰ ਚੱਲ ਜਾ ਨਿਆਣਿਆਂ ਕੋਲ, ਚੱਲ ਮਾੜਾ ਮੋਟਾ ਨਿਆਣਿਆਂ ਨੂੰ ਦੇਖੂੰਗੀ ਉੱਥੇ, ਤਾਂ ਮੈਂ ਚੱਲ ਇੱਥੇ ਘਰ ਦਾ ਕਰ ਲੂੰਗੀ। ਭੈਣ ਉੱਧਰ ਨੂੰ ਚੱਲ ਗਈ, ਮੈਂ ਦਵਾਈ ਲੈਣ ਗਈ ਜਲੰਧਰ ਨੂੰ। ਉੱਧਰ ਮੈਂ ਸਾਢੇ ਪੰਜ ਘਰ ਵੜੀ, ਮੇਰੇ ਪਸ਼ੂਆਂ ਨੂੰ ਵੀ ਬਹੁਤ ਕੁਵੇਲਾ ਹੋ ਗਿਆ ਚੋਣ ਨੂੰ, ਕਿਉਂ ਚਾਰ ਕੁ ਵਜੇ ਅਸੀਂ ਚੋਈਦੇ ਆ ਪਸ਼ੂ ਸ਼ਾਮ ਨੂੰ। ਉੱਦਾਂ ਭਾਜੀ ਵੱਡੇ ਦੂਜੇ ਜਿਹੜੇ ਉਹ ਹੁੰਦੇ ਨੇ ਮੇਰੇ ਚੋਂਦੇ ਪਏ ਸੀ, ਦੋ ਗਾਈਆਂ ਉਹਨਾਂ ਨੇ ਚੋਤੀਆਂ ਸੀ। ਸਾਡੇ ਬੰਦੇ ਨਾ ਸਰਦਾਰ ਜੀ ਚੋਂਦੇ ਆ ਪਸ਼ੂ, ਨਾ ਭਾਜੀ ਚੋਂਦੇ। ਭਾਜੀ ਆ ਜਿਹੜੇ ਉਹ ਜਦੋਂ ਚੋਣ ਲੱਗਦੇ ਉਹਨਾਂ ਦੇ ਹੱਥਾਂ ਦੀਆਂ ਇੱਦਾਂ ਉਂਗਲਾਂ ਆਕੜ ਜਾਂਦੀਆਂ ਆ ਜਦੋਂ ਚੋਂਦੇ ਆ ਪਸ਼ੂ।
ਤਾਂ ਕਰਕੇ ਫਿਰ ਭਾਜੀ ਇਹ ਦੋਵੇਂ ਚੋਂਦੇ ਨਹੀਂ ਹੈਗੇ। ਚਲੋ ਉੱਦਾਂ ਤਾਂ ਟਾਈਮ ਲੰਘ ਗਿਆ। ਹੁਣ ਇੱਦਾਂ ਆ, ਮੈਂ ਭੈਣ ਗਈ ਕਰਕੇ ਜਿੱਦਾਂ ਭੈਣ ਥੋੜ੍ਹਾ ਬਹੁਤਾ ਕਰੀ ਜਾਂਦੀ ਸੀ, ਵਿਹੜਾ ਸੁੰਭਰ ਲਿਆ ਜਾਂ ਫਿਰ ਦੂਜਾ ਖੜੀ ਖੜੀ ਮਾੜਾ ਮੋਟਾ ਹੋਰ ਕੋਈ ਇੱਕ ਹੱਥ ਨਾਲ ਜਿਹੜਾ ਕੰਮ ਕਰਨ ਵਾਲਾ ਉਹ ਕਰ ਲਿਆ, ਦੁੱਧ ਦੁੱਧ ਸਾਂਭ ਲੈਂਦੀ ਸੀ। ਹੁਣ ਉਹ ਸਾਰਾ ਹੀ ਕੰਮ ਮੈਨੂੰ ਕਰਨਾ ਪੈਂਦਾ ਆ, ਤਾਂ ਕਰਕੇ ਫਿਰ ਥੋੜ੍ਹਾ ਔਖਾ ਜਿਹਾ ਹੋ ਗਿਆ। ਹੁਣ ਮੇਰਾ ਬਲੌਗ ਬਣਾਉਣ ਦਾ ਟਾਈਮ ਵੀ ਨਹੀਂ ਲੱਗਦਾ ਪਿਆ ਵਿੱਚ, ਅੱਗੇ ਨਹੀਂ ਤਾਂ ਟਾਈਮ ਕੱਢ ਕੇ ਕੋਈ ਨਾ ਕੋਈ ਰੈਸਪੀ ਬਣਾ ਲੈਣੀ ਜਾਂ ਥੋੜ੍ਹਾ ਬਹੁਤਾ ਹੋਰ ਬੰਦਿਆਂ ਖੇਤਾਂ 'ਚ ਕੰਮ ਕਰਨਾ। ਇੱਦਾਂ ਰੂਟੀਨ ਦੇ ਕੰਮ ਤਾਂ ਸਾਰੇ ਹੁੰਦੇ ਹੀ ਰਹਿੰਦੇ ਆ। ਫਿਰ ਕਹੀਦਾ ਕੁਛ ਅੱਜ ਕੁਛ ਖਾਸ ਕੀਤਾ ਤਾਂ ਉਹ ਤੁਹਾਨੂੰ ਦਿਖਾ ਦਈਏ, ਹੈ ਨਾ। ਚਲੋ ਦੇਖਦੀ ਅੱਜ ਹੁਣ ਮੈਂ ਕਿਹੜਾ ਕੰਮ ਕਰਦੀ ਹਾਂ। ਮੇਰੀ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮੇਰੇ ਬਲੌਗ ਤੁਹਾਨੂੰ ਵਧੀਆ ਲੱਗਦੇ ਤਾਂ ਇੱਕ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤਾਂ ਜੇ ਵਧੀਆ ਲੱਗੇ ਤਾਂ ਗਾਂਹ ਵੀ ਸ਼ੇਅਰ ਕਰ ਦਿਆ ਕਰੋ ਕਿਸੇ ਹੋਰ ਨੂੰ। ਚਲੋ ਜੀ, ਹੁਣ ਮੈਂ ਦੇਖਦੀ ਹਾਂ ਉੱਧਰ ਮੈਂ ਇੱਕ ਹਜੇ ਮੇਰੇ ਕੱਲ੍ਹ ਦੇ ਕੱਪੜੇ ਪਏ ਆ ਧੋਤੇ, ਉਹਨਾਂ ਦੀ ਤੈਅ ਮਾਰਨੀ, ਉਹ ਬੈੱਡ ਭਰਿਆ ਪਿਆ ਆ। ਕੱਪੜੇ ਹੁੰਦੇ ਹੀ ਬਹੁਤ ਆ ਹੁਣ, ਇੱਕ ਦਿਨ ਨਾ ਧੋਵੋ ਵਿੱਚ ਫਿਰ ਢੇਰ ਲੱਗ ਜਾਂਦਾ ਕੱਪੜਿਆਂ ਦਾ। ਕੱਲ੍ਹ ਫਿਰ ਟਾਈਮ ਹੀ ਨਹੀਂ ਲੱਗਾ, ਸ਼ਾਮੀ ਪਈ ਪਸ਼ੂ ਚੋ ਕੇ ਇੱਕ ਹਨੇਰਾ ਬਹੁਤ ਛੇਤੀ ਹੋ ਜਾਂਦਾ ਆ, ਘੰਟਾ ਲੱਗ ਜਾਂਦਾ ਮੈਨੂੰ ਪਸ਼ੂ ਚੋਣ ਨੂੰ। ਫਿਰ ਆ ਕੇ ਦਾਲ ਸਬਜ਼ੀ ਦਾ ਕਰਨਾ, ਫਿਰ ਰੋਟੀ ਦਾ ਕਰਦੇ ਕਰਦੇ ਛੇ ਵਜੇ ਹਨੇਰਾ ਹੋ ਜਾਂਦਾ ਆ ਹੁਣ। ਤਾਂ ਕਰਕੇ ਫਿਰ ਮੈਂ ਕਿਹਾ ਚਲੋ ਹੁਣ ਸਵੇਰ ਨੂੰ ਤੈਅ ਮਾਰ ਲੂੰਗੀ। ਹੁਣ ਮੈਂ ਚਾਹ ਪਾਣੀ ਪੀ ਲਿਆ, ਰਸੋਈ 'ਚ ਮੈਂ ਮਧਾਣੀ ਰਿੜਕਣੀ ਪਾ ਆਈ ਆ, ਤਾਂ ਬਿਸਤਰੇ ਬਿਸਤਰੇ ਸਾਰੇ ਚੱਕ ਲਏ ਆ। ਭਾਂਡੇ ਸੀ ਥੋੜ੍ਹੇ ਜਿਹੇ ਚਾਹ ਵਾਲੇ, ਰਾਤ ਦੇ ਦੁੱਧ ਵਾਲੇ, ਉਹ ਵੀ ਮਾਂਜ ਲਏ ਆ। ਹੁਣ ਮੈਂ ਦੇਖਦੀ ਹਾਂ ਬਾਹਰ ਭਾਜੀ ਹੁਣੀ ਕੀ ਕਰਦੇ ਆ, ਨਾਲੇ ਇੱਕ ਵਾਰੀ ਦੇਖਦੀ ਕਿ ਬਣਿਆ ਕਿ ਨਹੀਂ, ਫਿਰ ਮੈਂ ਕੱਪੜਿਆਂ ਤੈਹਾਂ ਮਾਰਨੀ ਆ। ਚਲੋ ਜੀ, ਅੱਜ ਮੈਂ ਫੋਨ ਹੁਣ ਕੱਲੀ ਨੇ ਨਾ ਸੈਲਫੀ ਸਟਿੱਕ ਤੇ ਲਾ ਲਾ ਲਿਆ ਆ। ਤਾਂ ਚਲੋ ਜੀ, ਦੇਖਦੀ ਹੁਣ ਮੈਂ ਚੱਲਦੀ ਰਸੋਈ 'ਚ ਨੂੰ, ਫਿਰ ਦੇਖਦੇ ਆ ਬਾਹਰ ਭਾਜੀ ਹੁਣੀ ਕੀ ਕਰਦੇ ਆ। ਹੁਣ ਮੈਨੂੰ ਲੱਗਦਾ ਬੰਗਾਲੀ ਭਾਈ ਵੀ ਆ ਗਿਆ, ਉਹਦੀ ਚਾਹ ਵੀ ਬਣਾਉਣੀ ਆ ਹੁਣ। ਚਲੋ ਜੀ, ਮਿਲਦੇ ਤੁਹਾਨੂੰ ਥੋੜ੍ਹੇ ਚਿਰ 'ਚ। ਕੀ ਕਹਿੰਦੇ? ਕਿਹੜਾ? ਤੁਸੀਂ ਕੀ ਕਹਿੰਦੇ ਸੀ ਤੋਤਿਆਂ ਨੂੰ? ਤੋਤਿਆਂ ਨੂੰ ਕੀ ਕਹਿੰਦੇ ਪਏ ਸੀ?
ਕਹਿੰਦਾ ਅੰਦਰ ਭੁੱਖ ਨਹੀਂ ਲੱਗੀ ਯਾਰ, ਇੱਧਰ ਨੂੰ ਆ ਗਏ।
ਲੈ, ਉਹਨੇ ਵੀ ਤਾਂ ਕੁਝ ਖਾਣਾ ਹੀ ਆ।
ਕੱਲ ਸਾਡੇ ਅਮਰੂਦ ਖਾਣੇ ਆ, ਹੋਰ ਹੈ ਨਹੀਂ ਯਾਰ ਖਾਣ ਵਾਲਾ।
ਥੋੜੇ ਲੱਗੇ ਆ ਲੇਖਾ ਤਾਂ ਬੂਟਾ ਭਰਿਆ ਪਿਆ ਅਮਰੂਦਾਂ ਨਾਲ, ਪਿੱਛੇ ਵੀ ਇੰਨੇ ਲੱਗੇ ਆ, ਵੀ ਇੰਨੇ ਲੱਗ ਗਏ, ਆ ਵੀ ਲੱਗ ਗਏ ਆ ਦੇ।
ਦਾਦਾ ਫਿਰ ਦਾਦਾ ਫਿਰ ਦਾਦਾ ਬਾਹਰ ਦੇ ਨਾ ਦੂਰ ਨਹੀਂ ਕਹਿੰਦਾ।
ਹੈਂ ਹੈਂ
ਮੈਂ ਲੈ ਤੋੜ ਦੇ ਨਹੀਂ ਹੋਈ, ਕਹਿੰਦਾ ਮੈਂ ਤਾਂ ਖਾਣਾ ਆ।
ਹੈਂ
ਕਹਿੰਦਾ ਹੈ ਤਾਂ ਨਹੀਂ, ਮੈਂ ਅੰਦਰ ਅੰਦਰ ਹੋਣਾ ਬੰਦੇ ਦਾ ਮੈਂ ਚੱਲ ਗਿਆ ਡਬਲ ਤੋੜ ਕੇ।
ਹੈਂ ਉਹ ਛੋਟੇ ਅਮਰੂਦ ਨਾਲ ਇੱਥੋਂ ਇਹ ਛੋਟੇ ਵਾਲੇ ਨਾ ਉਹ ਦੱਸਿਆ ਕਰੋ ਉਹਨਾਂ ਨੂੰ ਵੀ ਕੱਪੜੇ ਬੰਨ ਦੋ, ਉਹ ਇੱਕ ਦੋ ਦਿਨਾਂ 'ਚ ਪੱਕ ਜਾਣੇ ਹੁਣ।
ਇੱਥੇ ਦੇ ਦੋ ਇੱਥੇ ਕੱਢ ਲੱਗਿਆ
ਹੈਂ ਚੱਲ ਇੱਥੇ ਤੇ ਤਾਂ ਕੋਈ ਨਹੀਂ ਖਾਈ ਜਾਣਾ ਉੱਦਾਂ, ਜਿਹਦਾ ਬਥੇਰੇ ਲੱਗੇ ਆ, ਪਰ ਉਹ ਜ਼ਿਆਦਾ ਮਿੱਠੇ ਆ। ਇਹ ਲਾਉਣਾ ਅੱਜ ਮੇਥੀ ਧਨੀਆ?
ਬਣਾਉਣਾ ਇੱਕ ਵਾਰ ਦੇਖਦਾ।
ਹਾਂ, ਸਾਡਾ ਮੇਥੀ ਧਨੀਆ ਨਹੀਂ ਜੰਮਿਆ, ਅਸੀਂ ਮੁੜ ਕੇ ਤਾਂ ਹੁਣ ਆਇਆ ਹੁਣ ਉਹ ਲਾਉਣਾ ਆ ਅੱਜ। ਤਾਂ ਦਿਖਾਲਦੇ ਆ ਤੁਹਾਨੂੰ ਇਹਨਾਂ ਨੂੰ ਅੱਜ ਮੇਥੀ ਧਨੀਆ ਕਿੱਦਾਂ ਲਾਉਂਦੇ ਆ। ਹੁਣ ਇੱਧਰ ਗਏ ਜਗ੍ਹਾ ਤੇ ਮੱਥਾ ਟੇਕਣ, ਸੇਵਾ ਕਰਨ। ਇਹ ਸਾਡੀ ਸ਼ਹੀਦਾਂ ਦੀ ਜਗ੍ਹਾ ਆ, ਅਸੀਂ ਘਰ ਦੀ ਸਾਡੀ। ਅਸੀਂ ਤੇ ਐਤਵਾਰ ਨੂੰ ਅਸੀਂ ਇੱਥੇ ਧੂਪ ਛਿੱਟਾ ਕਰੀਦਾ ਆ। ਸਾਰੇ ਸਾਡੇ ਘਰ ਦੇ, ਸਾਡੇ ਤਾਏ ਹੁਣਾਂ ਦਾ ਟੱਬਰ ਆ, ਦੋ ਬੇਟੇ ਉਹਨਾਂ ਦੇ, ਸਾਡੇ ਸਾਰੇ ਸ਼ਾਮ ਨੂੰ ਇੱਥੇ ਆਉਂਦੇ, ਫਿਰ ਜੋਤ ਕਰਦੇ ਆ। ਸਰਦਾਰ ਜੀ ਸਵੇਰ ਨੂੰ ਰੋਜ਼ ਇੱਥੇ ਸੁੰਬਰ ਕੇ, ਉਹ ਕੈਨੀ ਪਈ ਆ ਨਿਸ਼ਾਨ ਸਾਹਿਬ ਤੇ, ਉਹ ਪਾਣੀ ਦੀ ਭਰ ਕੇ ਰੱਖੀ ਦੀ ਆ ਇੱਥੇ। ਚਲੋ ਮੈਂ ਦੇਖ ਲਵਾਂ ਰਸੋਈ ਦਾ ਕੰਮ। ਦੇਖੋ ਘੇ ਦਾ, ਲਓ ਜੀ ਘੇ ਬਣ ਗਿਆ ਆ। ਹੁਣ ਮੈਂ ਇਹ ਕੱਢ ਲਵਾਂ, ਮਧਾਣੀ ਪੂੰਝ ਕੇ ਰੱਖ ਲਵਾਂ, ਫਿਰ ਬੰਗਾਲੀ ਭਾਈ ਦੀ ਚਾਹ ਬਣਾਵਾਂ, ਫਿਰ ਬਾਅਦ ਚ ਮੈਂ ਦੇਖਦੇ ਹਾਂ ਹੋਰ ਕੀ ਕੰਮ ਕਰਦੇ ਹਾਂ। ਲਓ ਜੀ ਮਧਾਣੀ ਮੈਂ ਪੂੰਝ ਲਈ ਆ, ਆਹ ਲੱਸੀ ਹੋ ਗਈ, ਘੇ ਚ ਪਾ ਲਿਆ, ਮੈਂ ਗਰਮ ਕਰ ਲੈਣਾ ਹੁਣ ਮੱਖਣੀ ਨੂੰ, ਥੋੜ੍ਹੀ ਜਿਹੀ ਰੱਖ ਲੈਣੀ ਅੱਧੀ ਕੁ ਕੌਲੀ ਵਿੱਚੋਂ, ਬਾਕੀ ਗਰਮ ਕਰਕੇ ਡੱਬੇ 'ਚ ਪਾ ਦੇਣਾ। ਇੱਧਰ ਮੈਂ ਚਾਹ ਰੱਖੀ ਆ, ਭੈਣ ਹੈਲਪਰ ਨੇ ਜਿਹੜੀ ਝਾੜੂ ਪੋਚਾ ਕਰਦੀ ਉਹਨੇ ਵੀ ਆ ਜਾਣਾ ਆ ਹੁਣ। ਬਾਹਰ ਬੰਗਾਲੀ ਭਾਈ ਆਇਆ ਗੋਹੇ ਦਾ ਕੰਮ ਕਰਨ। ਤਾਂ ਚਲੋ ਮੈਂ ਹੁਣ ਇੱਧਰ ਭਾਂਡੇ ਸੀਗੇ ਮੈਂ ਜਿਹੜੇ ਮਾਂਜ ਕੇ ਰੱਖ ਲਏ ਆ, ਸਵੇਰ ਦੇ ਚਾਹ ਵਾਲੇ, ਰਾਤ ਦੇ ਦੁੱਧ ਵਾਲੇ ਸੀਗੇ। ਚਲੋ ਮੈਂ ਉਹਨੂੰ ਚਾਹ ਫੜਾ ਦੇਵਾਂ ਹੁਣ, ਤਾਂ ਫੇਰ ਚੱਲਦੇ ਆ ਹੋਰ ਕੋਈ ਕੰਮ ਕਰਦੇ ਆ ਹੁਣ। ਬੰਤ ਇੱਕ ਵਾਹਿਗੁਰੂ ਵਾਹਿਗੁਰੂ ਬੜਾ ਕਰਦਾ ਆ।
ਹਾਂਜੀ।
ਅੱਜ ਮੈਂ ਦਿਖਾ ਲੈਣਾ ਸਾਰਿਆਂ ਨੂੰ, ਕਹਿਣਾ ਬੰਦਾ ਸਾਡਾ ਨਾ ਇੱਕ ਵਾਹਿਗੁਰੂ ਵਾਹਿਗੁਰੂ ਬਹੁਤ ਕਰਦਾ ਕੰਮ।
ਨਹੀਂ ਨਹੀਂ ਚਾਹੀਦਾ ਅਸੀਂ ਕੀ ਯਾਰ, ਅਸੀਂ ਤਾਂ ਖੂਨ ਇੱਕੋ ਹੀ ਆ, ਰਾਹ ਇੱਕੋ ਹੀ ਆ।
ਹਾਂ।
ਹਾਂਜੀ।
ਹੋਰ
ਅਸੀਂ ਤਾਂ ਉਹਦਾ ਚਰਨਾਂ ਤੇ ਸਾਨੂੰ ਨੌਕਰੀ ਨਾ ਮਿਲਣਾ, ਅਸੀਂ ਤਾਂ ਮਿਹਨਤ ਕਰਨਾ।
ਹੋਰ ਜੀ ਮਿਹਨਤ ਜਗ੍ਹਾ ਦਾ ਡਰ ਆ।
ਨਹੀਂ ਨਹੀਂ, ਅਸੀਂ ਡਰਨਾ ਹੀ ਨਹੀਂ ਅਸੀਂ ਤਾਂ।
ਨਹੀਂ, ਗੁਰਦਾਸ ਮਾਨ ਨਹੀਂ ਕਹਿੰਦਾ ਕੰਮ ਵੱਡਾ ਛੋਟਾ ਨਹੀਂ।
ਲੈ ਲੈ ਲੈ, ਅਸੀਂ ਅਸੀਂ ਤਾਂ ਸਮਾਂ ਜਿਹੜੇ ਮਰਜੀ ਉੱਥੇ ਉਹ ਕਹਿੰਦਾ ਨਾ ਵੀ ਪਤਾ ਹੀ ਨਹੀਂ ਵੀ ਪੰਜਾਬ ਤੇ ਕੰਮ ਕਰਦਾ ਕਿ ਨਹੀਂ। ਮੈਂ ਤਾਂ ਬੀਏ ਤੇ ਪਹਿਲੇ ਨੰਬਰ ਤੇ ਸੀ, ਉਹਦਾ ਫੀਸ ਨਹੀਂ ਕੋਈ ਪੜਾ ਸਕਦਾ, ਲੇਕਿਨ ਮੈਂ ਜਿੱਥੇ ਨਿਆਣਾ ਜੰਮਿਆ ਉੱਥੇ ਅਸੀਂ ਇੱਜ਼ਤ ਰੱਖਣਾ।
ਨਹੀਂ ਹੁਣ ਹਾਂ, ਹਾਂ। ਕਿੰਨੇ ਸਾਲ ਹੋ ਗਿਆ ਇਹਨੂੰ ਇੱਥੇ?
ਮੈਂ ਤੀਹ ਸਾਲ ਹੋ ਗਿਆ ਜੀ, ਤੀਹ ਸਾਲ ਹੋ ਗਿਆ।
ਬੱਲੇ।
ਮੈਂ ਸਾਰਾ ਕੁਝ ਕੀਤਾ, ਮਾਤਾ ਪਿਤਾ ਦਾ ਮੰਦਿਰ ਬਣਾਇਆ ਕੰਮ ਕਰਕੇ, ਮਾਤਾ ਪਿਤਾ ਨੂੰ ਸੁਖੀ ਕੀਤਾ, ਭੈਣ ਭਰਾ ਨੂੰ ਮਦਦ ਕੀਤਾ, ਪੰਜੀ ਨੂੰ ਦਿੱਤੇ ਵਿਆਹ ਦਾ ਸਾਰਾ ਕੁਝ।
ਹਾਂ ਹਾਂ ਅੱਛਾ।
ਤੀਹ ਸਾਲ ਹੋ ਗਿਆ ਜੀ।
ਚੱਲ ਵਧੀਆ।
ਮੈਂ ਹੌਸਲਾ ਨਹੀਂ ਛੱਡਿਆ, ਰੰਗ ਦਾ, ਪੇਂਟਰ ਦਾ, ਮਿਸਤਰੀ ਦਾ, ਜਿਹੜਾ ਮਰਜ਼ੀ ਉਹ ਕਰਾਓ।
ਨਹੀਂ, ਅੱਜ ਹੁਣ ਮੈਂ ਨਾ ਤੇਰਾ ਬਲੌਗ ਵੀਡੀਓ ਬਣਾ ਲਈ, ਸਾਰਿਆਂ ਨੂੰ ਪਤਾ ਲੱਗ ਜਾਣਾ ਬੰਤ ਕੰਮ ਕਰਦਾ ਆ, ਵਿਹਲਾ ਨਹੀਂ ਰਹਿੰਦਾ।
ਲੈ ਲੈ, ਅਸੀਂ ਉਹ ਅਸੀਂ ਨੌਕਰੀ ਨਾ ਮਿਲਿਆ ਸੀ ਭੁੱਖੇ ਮਾਰਨੀ ਆ, ਉਹਨਾਂ ਨੂੰ ਦੇਖੀ ਜਾਣਾ, ਕੁੱਤਾ ਵੀ ਘੁੰਮੀ ਜਾਣਾ, ਇਹ ਆਪ ਮਿਹਨਤ ਕਰਨਾ।
ਹਾਂ।
ਸਾਡੇ ਬਾਬਾ ਸਾਥ ਸੀ।
ਸਹੀ ਆ, ਸਹੀ ਆ।
ਪੰਜ ਸੌ ਤਰੇਹਠ ਕਿਲਾ ਸੀ, ਪੰਜ ਸੌ ਤਰੇਹਠ।
ਚੱਲ ਚਾਹ ਪੀ ਲੈ ਪਹਿਲੇ, ਠੰਡੀ ਹੋ ਜਾਣੀ ਆ।
ਕੋਈ ਨਹੀਂ, ਕੋਈ ਨਹੀਂ, ਬਾਅਦ ਤੋਂ ਬਾਅਦ ਚੱਕ ਕੇ ਜਾਣਾ, ਫੇਰ ਪੱਠੇ ਪੱਟਣਾ ਗਊ ਮਾਤਾ ਦੇ।
ਇਹ ਕਿੱਥੇ ਗਏ?
ਇੱਕ ਵਾਰ ਫੇਰ ਕੰਮ ਤੇ ਜਾਣਾ ਦਸ ਵਜੇ, ਮੁੰਡਾ ਚੱਲ ਗਿਆ ਹੋਣਾ।
ਓਏ ਚਾਹ ਪੀ ਲੈ, ਇਹਨੂੰ ਤਾਂ ਛੇੜ ਲਓ ਨਾ, ਗੱਲਾਂ ਬਹੁਤ ਕਰ।
ਹਾਂਜੀ, ਅਸੀਂ ਡਰ ਕੇ ਥੋੜੀ ਰਹਿਣਾ, ਤੇ ਪੱਠੇ ਪਾਉਣੇ ਆ, ਆਟਾ ਜਾਂਦੇ ਆ।
ਕਿਹੜੀ ਕਹਿੰਦੇ ਤੁਸੀਂ? ਭਾਜੀ ਨੇ ਚਾਹ ਪੀ ਵੀ ਲਈ, ਤੂੰ ਗੱਲਾਂ ਹੀ ਕਰੀ ਜਾਂਦਾ ਹਜੇ।
ਚੱਲ ਕੋਈ ਨਹੀਂ, ਮੇਰਾ ਤਾਂ ਆਹ ਟੋਕਰਾ ਸੁੱਟ ਕੇ ਜਾਣਾ ਪੱਠੇ, ਇਹ ਪੱਠੇ ਵੀ ਬਣਨਾ ਬੱਚੀ ਦੇ।
ਹੂੰ।
ਮੁੰਡਾ ਚੱਲ ਗਿਆ ਨਾ ਸਾਢੇ ਦਸ ਵਜੇ, ਫੇਰ ਕੰਮ ਤੇ ਜਾਣਾ ਰੰਗ ਦਾ। ਮੇਰਾ ਠੀਕ ਹੀ ਆ।
ਆ ਸਾਡੀ ਗਾਈ ਜਿਹੜੀ ਬਿਮਾਰ ਹੋਈ ਸੀ, ਹੁਣ ਠੀਕ ਆ ਪੂਰੀ। ਐਨ ਮੂੰਹ ਕਰ। ਦੇਖਦੀ ਆ ਵੀ ਮੇਰੇ ਲਈ ਕੁਝ ਖਾਣ ਨੂੰ ਲੈ ਕੇ ਆਈ ਆ। ਇਹ ਭੁੱਖੜ ਹੋ ਗਈ ਜਦੋਂ ਦੀ ਬਹਿ ਕੇ, ਇਹਨੂੰ ਪਾਇਆ ਬੈਠੀ ਨੂੰ ਕਦੀ ਕੁਛ ਪਾ ਦੇਣਾ, ਕਦੀ ਕੁਛ ਪਾ ਦੇਣਾ।
ਤੋਂ ਮਰ ਜਾਵਾਂਗੇ ਕੋਈ ਨਹੀਂ, ਅਸੀਂ
ਹੁਣ ਕਹਿੰਦੀ ਬਸ, ਜਿੱਦਾਂ ਨੀ ਛੋਟੇ ਨਿਆਣੇ ਬਿਮਾਰ ਹੋ ਕੇ ਚਾਵਲ ਜਾਂਦੇ ਆ, ਉਹੀ ਹਿਸਾਬ ਇਹਦਾ ਹੋਇਆ ਹੁਣ।
ਕੀ ਕਹਿੰਦਾ ਪੰਜਾਬ 'ਚ ਨਿਆਣਾ ਜੰਮਿਆ ਪੰਜਾਬ ਦਾ ਵਾਹਿਗੁਰੂ ਦਾ।
ਇਹਨੂੰ ਤਾਂ ਹੁਣ ਉੱਧਰ ਪਾਣੀ ਛੱਡਿਆ ਆ ਹਨਾ, ਫੇਰ ਕਿਆਰੀ ਬਣਾਉਗੇ ਆ ਕੇ ਤਾਂ ਫੇਰ ਲਾ ਲੈਣੇ। ਚੱਲ ਮੈਂ ਰੋਟੀ ਰੋਟੀ ਪਕਾ ਲੈਣੀ ਫੇਰ ਜਦ ਤੱਕ।
ਅਸੀਂ ਤੇ ਕਿਸੇ ਨਾਲ ਗਲਤ ਕਰਨਾ ਤਾਂ ਗਲਤ ਹੋਣਾ, ਉੱਦਾਂ ਨਹੀਂ।
ਲਾਲ ਮੂਲੀਆਂ, ਮੇਥੀ ਧਨੀਆ ਇੱਧਰ ਲਾਉਣਾ, ਉੱਧਰ ਬੱਟਾ ਬੱਟਾ ਤੇ ਲਾਲ ਮੂਲੀਆਂ। ਤੈਨੂੰ ਮੈਂ ਲਸਣ ਵੀ ਦਿਖਾਲਾਂ ਪੜਾ।
ਚੱਲਣਾ ਬੱਟਾ ਤੇ।
ਭਾਜੀ ਲਾਉਂਦੇ ਪਏ ਲਾਲ ਮੂਲੀਆਂ ਦਾ ਵੀ। ਆ ਲਓ ਧਨੀਆ ਫੜੋ, ਲਾਉਣਾ ਤੁਸੀਂ ਆ। ਕਿੱਦਾਂ
ਬੱਟਾ ਤੇ ਵਧੀਆ ਹੁੰਦਾ।
ਲਓ ਜੀ, ਕਿਆਰੀਆਂ ਬਣ ਗਈਆਂ,
ਥੱਕ ਗਏ ਕਿਆਰੀਆਂ ਬਣਾ ਕੇ, ਕਿਆਰੀਆਂ ਬਣਾ ਕੇ ਥੱਕ ਗਏ ਹੁਣ।
ਕਿਆਰੀਆਂ ਬਣ ਗਈਆਂ।
ਨਿੱਕੀ ਨਿੱਕੀਆਂ ਵੱਟਾਂ ਬਣਾ ਕੇ ਲਾ।
ਆਹੋ, ਨਿੱਕੀਆਂ ਲਾਵਾਂਗੇ।
ਨਹੀਂ, ਬੱਟਾਂ ਲਾਉਣਾ, ਬੱਟਾਂ ਦੀਆਂ
ਇੱਕ ਲਾ ਦੇ ਚੁੰਡੀਆਂ
ਕਿਆ।
ਧਨੀਏ ਦੀ।
ਧਨੀਆ ਦੇ ਬੀ ਨੂੰ ਚੁੰਡੀਆਂ ਵੱਢ ਵੱਢ ਕੇ ਲਾ।
ਦੋ ਚੁੰਡੀ ਬੁੱਲਾ ਵੇ ਹੋਇਆ ਕਮਲਾ ਜਿਹਾ।
ਰਹਿਣ ਵਾਲੀ ਪਰੇ ਕਰੀ, ਪੈਰ ਪਰੇ ਕਰੀ।
ਲਸਣ ਦੇਖ ਲੈ, ਇੰਨਾ ਸੋਹਣਾ ਹੋ ਗਿਆ ਇੱਧਰ। ਪਤਾ ਨਹੀਂ ਮੇਥੀ ਧਨੀਏ ਨੂੰ ਕੀ ਹੋਇਆ। ਗੇਤਾ ਲਾਤਾ, ਮੈਂ ਕਹਿੰਦੀ ਥੋੜਾ ਜਿਹਾ ਤਾਂ ਹੀ ਹੈ ਨਾ।
ਪਿੱਛੇ ਤਾਂ ਲੱਗ
ਕਿੱਦਾਂ
ਪਿੱਛੇ ਤਾਂ ਲੱਗ ਗਿਆ।
ਐਵੇਂ ਉਦੋਂ ਹਜੇ ਮੌਸਮ ਦੂਜਾ ਸੀ ਜਦੋਂ ਲਾਇਆ ਤੁਸੀਂ। ਆ ਭਾਜੀ ਨੇ ਪਾਣੀ ਛੱਡਿਆ ਕਣਕ ਨੂੰ।
ਕਿੰਨੇ ਕਿੰਨੇ ਲਾਉਣਾ?
ਇਹਨੂੰ ਸੱਤ ਚਾਰ ਚਾਰ ਲਾ ਦੇ।
ਕਿੰਨਾ ਕਿੰਨਾ ਇਕੱਠਾ ਹੀ ਲਾ ਦਿੰਦੇ ਹੁੰਦੇ ਆ ਬੀ ਤਾਂ। ਤੁਸੀਂ ਲਾਓ, ਮੈਂ ਤੁਹਾਡੀ ਵੀਡੀਓ ਬਣਾਉਂਦੀ ਆ। ਮੈਂ ਆਪਣਾ ਮੁਕਾ ਕੇ ਆਈ ਸਾਰਾ ਹੁਣ ਉਧਰੋਂ, ਰੋਟੀ ਖਾ ਕੇ, ਭਾਂਡੇ ਮਾਂਜ ਕੇ, ਹੁਣ ਮੈਂ ਲੰਮੀ ਲੱਗੀ ਸੀਗੀ ਪੈਣ ਹੈ ਨਾ। ਹੁਣ ਥੱਲੇ ਉਹ ਨਿਕਲਿਆ ਇਹ ਪੱਤੇ ਇਹਦੇ। ਪਾਲਕ ਹੋ ਗਈ ਆ ਫੇਰ, ਉਦੋਂ ਤਾਂ ਵੱਢ ਕੇ ਖਰਾਬ ਕਰ ਦਿੱਤੀ ਸੀ ਸਾਰੀ। ਇੱਧਰ ਸਾਡਾ ਲਸਣ ਆ, ਇੱਧਰ ਮੇਥੇ ਆ। ਮੇਥੀ ਧਨੀਏ ਨੂੰ ਪਤਾ ਨਹੀਂ ਕੀ ਹੋਇਆ, ਉਹ ਨਹੀਂ ਹੋਇਆ। ਲਸਣ ਨੂੰ ਪਾਣੀ ਛੱਡਿਆ, ਹੁਣ ਇਹ ਤੋਂ ਬਾਅਦ ਵਿੱਚ ਸੁਆਹ ਪਾਉਣੀ ਆ। ਪਾਥੀਆਂ ਦੀ ਸੁਆਹ ਨਾਲ ਬਹੁਤ ਸੋਹਣਾ ਹੁੰਦਾ ਆ। ਇੱਧਰ ਸਾਡੇ ਪੱਠੇ ਆ, ਤੋਰੀਆ ਪਾਇਆ ਸੀ ਵਿੱਚ, ਸਾਰੇ ਫੁੱਲ ਨਿਕਲ ਆਏ ਆ। ਨਾਲ ਵਿੱਚ ਮੱਕੀ ਆ। ਜਦੋਂ ਘਰ ਦਾ ਕੰਮ ਮੁਕਾ ਕੇ ਨਾ ਖੇਤਾਂ ਚ ਆਉਂਦੇ, ਫਿਰ ਸਕੂਨ ਜਿਹਾ ਮਿਲ ਜਾਂਦਾ, ਸ਼ਾਂਤੀ ਜਿਹੀ ਮਿਲ ਜਾਂਦੀ ਆ। ਵਧੀਆ ਲੱਗਦਾ ਖੇਤਾਂ 'ਚ ਆ ਕੇ।
ਕਿੱਦਾਂ ਦੇਖ ਦੰਗਲੀ ਫੇਰਨੀ ਹੈ ਮੇਥੀ ਦਾ।
ਮੇਥੀ ਦਾ ਛੱਟਾ ਦੇ ਕੇ ਫਿਰ ਉੱਤੇ ਤੰਗਲੀ ਫੇਰਨੀ ਹੈ। ਐਤਕੀ ਵਧੀਆ ਹੋਣੀ ਚਾਹੀਦੀ ਆ ਮੇਥੀ, ਮੈਂ ਬਾਅਦ ਚ ਸੁਕਾਉਣੀ ਵੀ ਆ।
ਲਾਉਣੀ ਦਾ ਨਾਲ
ਹੈ ਧਨੀਆ ਮੇਥੀ
ਲਾਉਣੀ ਮੂਲੀ ਆ।
ਲਾ ਦਿਓ ਤੁਸੀਂ, ਮੈਂ ਤਾਂ ਅੱਗੇ ਲੱਕ ਦੁਖਦਾ ਆ। ਭਾਜੀ ਨੂੰ ਲਾ ਦੇਣੀ,
ਨਾ ਨਾ,
ਭਾਜੀ ਤਾਂ ਥਾਂ ਘੁੱਟ ਕੇ ਬਸ ਹੋਈ ਪਈ।
ਲੱਕ ਪਤਾ ਕਿੰਨਾ ਉਹਦੇ ਪਾਸ, ਮੈਨੂੰ ਪਤਾ। ਸਿਹਤ ਨਹੀਂ ਠੀਕ ਦਾ ਕੀ ਕਰੇ। ਮੈਂ ਤਾਂ ਲੱਗਾ, ਮੈਂ ਫਿਰ ਰਹੀ ਹੋ ਰਹਿ ਜਾਣੀ ਆ।
ਚੱਲ। ਕਿੱਦਾਂ?
ਉਹ ਮੈਂ ਕਿਹਾ ਰਹੀ ਹੋ ਰਹਿ ਜਾਣੀ ਫੇਰ।
ਆਹੋ, ਅੱਗੇ ਮੈਂ ਹੁਣ ਦੀਪੋ ਨੂੰ ਕਿਹਾ, ਮੈਂ ਕਿਹਾ ਮੇਥੀ ਲਿਆ ਕੇ ਦੇਈ, ਮੈਂ ਸਬਜ਼ੀ ਚ ਪਾਉਣੀ, ਸਾਡੇ ਮੇਥੀ ਬਿਨਾਂ ਸਬਜ਼ੀ ਹੋਰ ਤਰ੍ਹਾਂ ਲੱਗਦੀ ਆ। ਉਹ ਕਹਿੰਦੀ ਆ ਕੇ, ਕਹਿੰਦੀ ਮੈਂ ਵੱਢ ਕੇ ਆਏ, ਰੱਖ ਕੇ ਘਰੇ ਹੀ ਆ ਗਈ ਵੱਢ ਕੇ।
ਆਪੇ ਸਬਜ਼ੀ ਪੈ ਜਾਣਾ ਹੁਣ ਆਪੇ।
ਕਹਿੰਦੀ ਲੈ ਇੱਥੇ ਆ ਕੇ ਮੈਨੂੰ ਕਹਿੰਦੀ ਮੈਨੂੰ ਚੇਤਾ ਹੀ ਭੁੱਲ ਗਿਆ। ਮੈਂ ਕਿਹਾ ਹੁਣ ਤੂੰ ਕੱਲ ਨੂੰ ਹੋਰ ਵੱਢ ਕੇ ਲਿਆ, ਖੇਤਾਂ 'ਚ ਸੁੱਕ ਲੈਂਦੇ ਉਹਨੂੰ।
ਅੱਗੇ ਲੜ ਕੇ ਖਰਾਬ।
ਲੜਨਾ ਸ਼ਿਕੂ ਇੱਥੇ।
ਇਦਾਂ ਮਾਰੇ ਨੇ।
ਕੀ ਆ?
ਕੀ ਹੋਇਆ ਹੈ?
ਕਿੱਥੇ ਰੱਖੀ ਮੇਥੀ?
ਉਹ ਤੇ ਉਹ
ਇੱਥੇ ਪਈ ਆ ਉਹ ਮੇਥੀ ਵੀ ਉੱਥੇ ਪਈ ਆ। ਤੁਹਾਡੇ ਕੀ ਲੱਗਾ?
ਇਹ ਪਤਾ ਨਹੀਂ ਕਿੱਥੇ ਲੱਗਦਾ ਕਿ
ਮੈਂ ਕੈਂਚੀ ਲੱਗੀ ਸੀ ਲਿਆਉਣ, ਵੀ ਚੇਤਾ ਹੀ ਭੁੱਲ ਗਿਆ। ਇਹਦੇ ਤਾਂ ਕੰਡੇ ਬਹੁਤ ਤਿੱਖੇ ਜਿਹੇ ਹੁੰਦੇ ਪੈਕਟਾਂ ਦੇ।
ਉਹ ਭਰਾਵਾ ਉਹ ਲੱਗਾ ਲਾਉਂਦੇ ਥੱਲੇ ਤੋਂ।
ਕੀ? ਅੱਛਾ, ਮੈਂ ਕਹਣੀ ਪੈਕਟ ਖੋਲਣ ਲੱਗਿਆ ਹੋ ਗਿਆ।
ਪੇੜ ਖੁੱਲਿਆ ਪਿਆ।
ਮੈਂ ਕੈਂਚੀ ਚੱਕਣ ਵੀ ਲੱਗੀ, ਮੈਨੂੰ ਚੇਤਾ ਹੀ ਭੁੱਲ ਗਿਆ ਫੇਰ।
ਕੰਮ
ਭਾਜੀ ਦੇ ਦੰਦ ਦੀ ਕੈਂਚੀ ਆ। ਦੇਸੀ ਕੰਮ, ਪੇਂਡੂ ਲੋਕਾਂ ਦੇ ਦੇਸੀ ਕੰਮ ਆ।
ਦੇਸੀ ਦੇਸੀ ਦੇਸੀ।
ਤੁਸੀਂ ਕਿੱਦਾਂ ਖੜ ਕੇ ਪਲੇਨ ਹੋ ਕੇ
ਕਰਤਾ ਕੰਮ ਆਪਣਾ ਮੈਂ।
ਕਰਤਾ?
ਹੋਰ ਗਿਆ ਕੰਮ ਬਹੁਤ ਫਸਿਆ ਕੰਮ।
ਚਲੋ ਭਾਜੀ ਇੱਦਾਂ ਕਹੋ ਵੀ ਵਧੀਆ ਹੋਵੇ ਹੁਣ।
ਮੈਂ ਕਹਿੰਦਾ ਖੂਬ ਵਧੀਆ ਸਾਡੀ ਲਾਈ ਰਹੂਗੀ। ਸਾਦਾ ਲਾਉਣ ਦਾ ਕੀ ਫਾਇਦਾ ਹੋਇਆ?
ਓ ਚਲੋ ਜੀ,
ਚਲੋ ਜੀ, ਹਜੇ ਰਹਿੰਦਾ ਇੱਕ ਪੈਕਟ।
ਇੱਕ ਪੈਕਟ ਹੁਣ ਰਹਿੰਦਾ ਹੈ
ਮੈਂ ਨਹੀਂ, ਚਲੋ ਜੀ।
ਬਸ।
ਬਸ ਬਣਾ ਲੈ ਇੱਕ ਵਾਰੀ ਉਹ।
ਨਹੀਂ, ਤੁਸੀਂ ਪਿੱਛੇ ਹੱਥ ਕਰਕੇ ਖੜੇ ਖੜਦੇ ਆ। ਤੁਹਾਨੂੰ ਕਿੰਨੀ ਵਾਰੀ ਕਿਹਾ ਪਿੱਛੇ ਨੂੰ ਹੱਥ ਨਾ ਕਰਿਆ ਕਰੋ।
ਦੱਸਿਆ ਪਰ ਹਟ ਜਾ, ਪਰ ਹਟ ਜਾ।
ਹਟਦੇ ਨਹੀਂ, ਇੱਦਾਂ ਹੀ ਪਾਪਾ ਹੀ ਕਰਦੇ ਹੁੰਦੇ ਸੀਗੇ। ਹੁਣ ਏਦਾਂ ਖੜ ਜਾ। ਆ ਕੀ ਕਰਦੀ ਆ? ਜ਼ੂਮ ਕਰਕੇ ਦਿਖਾ ਲਾਂ ਪ੍ਰਿਆ ਸਾਡੀ ਕੀ ਕਰਦੀ। ਇਹ ਸਾਡੀ ਨੂੰਹ ਰਾਣੀ ਘੁੰਮਦੀ ਆ। ਕਹਿੰਦੀ ਮੇਰਾ ਕਹਿੰਦੀ ਮੇਰਾ ਮੂੰਹ ਨਹੀਂ ਦਿਖਾਲਣਾ, ਮੈਂ ਦਿਖਾਲਦੀ ਪਈ ਹੁਣ।
ਗਰਮੀ ਲੱਗੀ ਜਾਂਦੀ ਮੈਨੂੰ। ਪੈਰ ਦਿਖਾਓ ਮੇਰੇ ਪੈਰ।
ਅੱਛਾ, ਪੈਰ ਤੇਰੇ ਬਾਹਲੇ ਸੋਹਣੇ ਆ ਨਾ। ਹੱਥ ਕਰ ਲਾ, ਕਰ ਲਾ।
ਗੰਦੇ ਬੂਟ। ਬਹੁਤ ਕੁਛ ਬੀਜਿਆ ਆ।
ਮੇਰੇ ਮੋਰ ਦੇ।
ਦੇ ਲਾ ਚਾਚੇ ਹੁਣੇ ਮੁੜ ਕੇ ਲਾਉਂਦੇ ਆ ਮੇਥੀ ਧਨੀਆ।
ਕੀ ਲਾਉਂਦੇ ਆ?
ਮੇਥੀ ਧਨੀਆ ਹੋਇਆ ਥੋੜੀ ਸਾਡਾ ਅੱਗੇ।
ਸਾਡੇ ਕਿਹੜਾ ਹੋਇਆ ਧਨੀਆ?
ਚਲੋ ਤੁਸੀਂ ਵੀ ਲਵਾ ਲਿਓ ਚਾਚੇ ਕੋਲੋਂ ਮੁੜ ਕੇ।
ਮੁੜ ਕੇ ਕੀ ਹੁੰਦਾ?
ਫੇਰ ਤਾਂ ਉਹ ਮੁੜ ਕੇ ਉਹਨੂੰ ਕਹਿੰਦੇ ਆ, ਸਿਆਲਕੋਟੀ ਆ ਸਾਡੇ ਉਧਰ ਨੀ।
ਅੱਛਾ, ਮੁੜ ਕੇ ਦੁਬਾਰਾ ਦੁਬਾਰਾ
ਹਾਂ, ਦੁਬਾਰਾ। ਚੱਲ ਜੀ, ਚਲੋ ਜੀ, ਮੇਥੀ ਧਨੀਆ ਸਾਡਾ ਲੱਗ ਗਿਆ। ਵੀਡੀਓ the and ਮੈਂ ਇੱਥੇ ਹੀ ਕਰਦੀ ਆ। ਮਿਲਦੇ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ।
ਜਦੋਂ ਧਨੀਆ ਦੁਬਾਰਾ ਹੋਊਗਾ ਉਦੋਂ, ਜਦੋਂ ਉੱਗੂਗਾ,
ਨਹੀਂ ਧਨੀ ਹਾਂ।
ਜਦੋਂ ਉੱਗੂਗਾ ਉਦੋਂ।
ਚਲੋ ਜੀ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।